ठीक है, और अगर ज़्यादा चोरियां हुई तो फिर मैं आपको पूछूंगा कि भी क्यों हो रही है, और संबंधित है सबको भी। ठीक है, तो सुबह 3 बजे, 4 बजे चोरी हो रही है, पीसीआर वाला का तो गेड़ा लगा ही रखे, जहाँ शक्की आदमी मिले उसको राउंड अप करे। राउंड अप करने के लिए जो अपनी गाड़ी बुला ले, 112 वाली गाड़ी बुला ले, पेट्रोलिंग ये जो आरआरपीआरएस वाली गाड़ी है ये बुला ले, तो राउंड अप करके लेके जाए। चोरियां हो रही हैं, छोटी छोटी चोरियां हो रही हैं, शहर में पैनिक हो जाता है। तो ये बिल्कुल नहीं, ठीक है।
ਉਹ ਤੂੰ ਆਪਣੀ ਗੱਡੀ ਕੋਲ ਖੜ ਜਾ ਕੇ, ਸਾਈਡ ਤੇ ਤੁਸੀਂ ਹੋ ਜਾਓ, ਮੈਂ ਕਿਹਾ ਮਾੜਾ ਜਿਹਾ। ਇੱਧਰ ਦੀ ਆਓ।
ਅਜੀ ਸਰ, ਅੱਜ ਨਵੇਂ ਸਾਲ ਨੂੰ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਵਾ, ਕਿੱਦਾਂ ਨਾਕੇ ਲਗਾਏ ਆ?
ਜੀ, ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਤਾਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਨਵਾਂ ਆਉਣ ਵਾਲਾ ਸਾਲ ਬਹੁਤ ਚੰਗਾ ਹੋਵੇ, ਚੰਗਾ ਤਰੱਕੀ ਪਰਮਾਤਮਾ ਦੇਵੇ ਸਾਰਿਆਂ ਨੂੰ ਤੇ ਚੰਗੀ ਸਿਹਤ ਦੇਵੇ। ਅੱਜ ਸੁਰੱਖਿਆ ਵਜੋਂ ਜਿਹੜੇ ਇੰਤਜ਼ਾਮਾਤ ਅਸੀਂ ਕੀਤੇ ਹੈਗੇ, ਉਹਦੇ ਵਿੱਚ 850 ਤੋਂ ਜ਼ਿਆਦਾ ਮੁਲਾਜ਼ਮ ਤੇ 48 ਤੋਂ ਜ਼ਿਆਦਾ ਨਾਕੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਲਾਏ ਗਏ ਹੈਗੇ। 14 ਸਾਡੇ ਡੀਐਸਪੀ, 3 ਸਾਡੇ ਐਸਪੀ ਦੀ ਨਿਗਰਾਨੀ ਹੇਠ ਸਾਰੇ ਐਸਐਚਓਜ਼, ਇੰਸਪੈਕਟਰ, ਸਬ ਇੰਸਪੈਕਟਰ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਹੈਗੀਆਂ ਪੂਰੇ ਜ਼ਿਲ੍ਹੇ ਦੇ ਵਿੱਚ। ਤੇ ਜਿਹੜੇ ਨਾਕੇ ਲਾਏ ਗਏ ਹੈਗੇ, ਉਹਨਾਂ ਵਿੱਚ ਜਿਹੜੇ ਟ੍ਰੈਫਿਕ ਰੂਲਸ ਵਾਇਲੇਟਰਸ ਹੈਗੇ, ਜਿਵੇਂ ਕਿ ਟ੍ਰਿਪਲ ਰਾਈਡਰ ਮੋਟਰਸਾਈਕਲ ਵਾਲੇ ਹੈਗੇ ਜਾਂ ਜਿਹੜੇ ਵਿਦਆਊਟ ਡਾਕੂਮੈਂਟਸ ਜਿਹੜੇ ਮੂਵ ਕਰ ਰਹੇ ਹੈਗੇ, ਹੁੱਲੜਬਾਜ਼ ਹੈਗੇ, ਸ਼ਰਾਰਤੀ ਹੈਗੇ ਜਾਂ ਜਿਹੜੇ ਸ਼ੱਕੀ ਹੈਗੇ, ਉਹਨਾਂ ਦੀ ਚੈਕਿੰਗ ਕੀਤੀ ਜਾਏਗੀ ਤੇ ਨਿਯਮਾਂ ਮੁਤਾਬਿਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਏਗੀ। ਨਾਲ ਹੀ ਜਿਹੜਾ ਹੈਗਾ, ਖਾਸ ਤੌਰ ਤੇ ਰਾਤ ਨੂੰ 10 ਵਜੇ ਤੋਂ ਲੈ ਕੇ ਰਾਤ ਨੂੰ 1 ਵਜੇ ਤੱਕ ਜਿਹੜਾ ਹੈਗਾ, ਉਹ ਸਾਡੀ ਪੈਟਰੋਲਿੰਗ ਬੜੀ ਇੰਟੈਂਸਿਵ ਹੋਵੇਗੀ ਤੇ ਉਹਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਸ਼ਰਾਰਤੀ ਹੁੱਲੜਬਾਜ਼ ਜੇਕਰ ਮਿਲਦਾ ਹੈਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਲੋਕਾਂ ਨੂੰ ਵੀ ਅਪੀਲ ਹੈਗੀ ਕਿ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਜਿਹੜਾ ਹੈਗਾ ਬੜਾ ਪੀਸਫੁਲ ਤਰੀਕੇ ਨਾਲ ਤੇ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਰਿਸਪੌਂਸਿਬਿਲਿਟੀ ਦੇ ਨਾਲ ਮਨਾਇਆ ਜਾਵੇ ਤੇ ਕਿੱਥੇ ਵੀ ਜੇਕਰ ਕੋਈ ਸ਼ਰਾਰਤੀ ਅਨਸਰ ਉਹਨਾਂ ਨੂੰ ਨਜ਼ਰ ਆਉਂਦੇ ਹੈਗੇ ਜਾਂ ਖਰਾਬ ਕਰਦੇ ਹੋਏ ਨਜ਼ਰ ਆਉਂਦੇ ਹੈਗੇ ਤੇ 112 ਤੇ ਫੋਨ ਕਰਕੇ ਜ਼ਰੂਰ ਪੁਲਿਸ ਨੂੰ ਇਨਫੋਰਮ ਕਰਨ, ਸੋ that ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਹੈਗੀ ਉਹ ਤੁਰੰਤ ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕਣ।
ਸਰ, ਰਾਤ ਨੂੰ ਦੇਖਿਆ ਜਾਵੇ ਜਸ਼ਨ ਕਰ ਰਹੇ ਲੋਕੀ, ਡਰਿੰਕ ਵੀ ਕਰਦੇ ਆ, ਕਿ ਰਾਤ ਨੂੰ ਕਿੰਨੇ ਵਜੇ ਤੱਕ ਡੀਜੇ ਚੱਲੂਗੇ, ਕਿੰਨੇ ਵਜੇ ਤੱਕ ਜਿਹੜੀ ਹੈ?
ਨਹੀਂ, ਡੀਜੇ ਚਲਾਉਣ ਦਾ ਤਾਂ ਦੇਖੋ ਡਾਇਰੈਕਸ਼ਨਸ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਲਰੇਡੀ ਦਿੱਤੀ ਹੋਈ ਹੈਗੀ ਕਿ ਇੱਕ ਪਰਮਿਸਿਬਲ ਲਿਮਿਟ ਤੋਂ ਬਾਅਦ ਜਿਹੜਾ ਹੈਗਾ ਰਾਤ ਨੂੰ 10 ਵਜੇ ਬਾਅਦ ਕੋਈ ਡੀਜੇ ਅਲਾਉਡ ਨਹੀਂ ਹੈਗਾ। ਫਿਰ ਪਰਮਿਸਿਬਲ ਲਿਮਿਟ ਦੇ ਅੰਦਰ ਜਿਹੜਾ ਹੈਗਾ ਉਹ ਕੋਈ ਸੈਲੀਬ੍ਰੇਸ਼ਨ ਹੋ ਸਕਦਾ ਹੈਗਾ, ਕੋਈ ਇੰਡੋਰ ਹਾਲ ਹੈਗਾ ਜਾਂ ਕੋਈ ਹੋਇਆ ਤੇ ਉੱਥੇ ਹੋ ਸਕਦਾ ਹੈਗਾ, ਉਹ ਵੀ ਪਰਮਿਸਿਬਲ ਲਿਮਿਟ ਦੇ ਅੰਦਰ ਜਿਹੜਾ ਡੈਸੀਬਲ ਹੈਗਾ ਉਹਦੇ ਅੰਦਰ ਤੇ ਪਰਮਿਸ਼ਨ ਲੈ ਕੇ ਮਾਨਯੋਗ ਡੀਸੀ ਸਾਹਿਬ ਵੱਲੋਂ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਜੇ ਕਿ ਕੋਈ ਸ਼ਰਾਬ ਪੀਂਦਾ ਹੋਇਆ ਓਪਨ ਬਾਹਰ ਰੋਡ ਦੇ ਉੱਤੇ ਕੋਈ ਸ਼ਰਾਬ ਪੀਂਦਾ ਹੋਇਆ ਜਾਂ ਖੁੱਲ੍ਹੇਆਮ ਸਰੇਆਮ ਸ਼ਰਾਬ ਪੀਂਦਾ ਹੋਇਆ ਪਾਇਆ ਜਾਂਦਾ ਹੈਗਾ ਤੇ ਹੁੱਲੜਬਾਜ਼ੀ ਕਰਦਾ ਹੋਇਆ ਪਾਇਆ ਜਾਂਦਾ ਹੈਗਾ ਤੇ ਉਹਦੇ ਖਿਲਾਫ ਨਿਯਮਾਂ ਮੁਤਾਬਿਕ ਸਖਤ ਕਾਰਵਾਈ ਕੀਤੀ ਜਾਏਗੀ। ਤੁਹਾਡੇ ਰਾਹੀਂ ਮੇਰੀ ਲੋਕਾਂ ਨੂੰ ਅਪੀਲ ਹੈਗੀ ਕਿ ਪੀਸਫੁਲ ਬੜੇ ਰਿਸਪੌਂਸਿਬਲ ਤਰੀਕੇ ਨਾਲ ਜਿਹੜਾ ਹੈਗਾ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਕੀਤਾ ਜਾਵੇ, ਸੋ that ਕਿ ਆਪਾਂ ਆਉਣ ਵਾਲਾ ਸਾਲ ਜਿਹੜਾ ਹੈਗਾ ਚੰਗਾ ਬਣੇ। Thank you.